ਦੋ ਧਿਰਾਂ ਲੜਾਈ ਛੁਡਵਾਉਣ ਦੀ ਕੋਸ਼ਿਸ਼ ਪਈ ਮਹਿੰਗੀ। ਬਟਾਲਾ ਦੇ ਗੌਂਸਪੁਰਾ ਵਿੱਚ ਹੋ ਰਹੀ ਸੀ ਦੋ ਧਿਰਾਂ ਦੀ ਲੜਾਈ। ਨੇੜੇ ਦੇ ਘਰ ਵਾਲਾ ਵਿਅਕਤੀ ਜਦੋਂ ਲੜਾਈ ਛੁਡਵਾਉਣ ਗਿਆ ਤਾਂ ਹਮਲਾਵਰਾਂ ਨੇ ਉਸ ਨੂੰ ਹੀ ਸੱਟਾਂ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ, ਜਿਸ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਜ਼ਖਮੀ ਵਿਅਕਤੀ ਅਤੇ ਉਸ ਦੀ ਪਤਨੀ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਦੇ ਘਰ ਦੇ ਨੇੜੇ ਦੋ ਧਿਰਾਂ ਵਿੱਚ ਲੜਾਈ ਹੋ ਰਹੀ ਸੀ। ਉਸ ਦਾ ਕਾਰਨ ਨਹੀਂ ਸੀ ਪਤਾ, ਪਰ ਦੋਨਾਂ ਧਿਰਾਂ ਦੇ ਹੱਥਾਂ ਵਿੱਚ ਤੇਜ਼ਧਾਰ ਹਥਿਆਰ ਸਨ। ਜਦੋਂ ਉਸਨੇ ਲੜਾਈ ਛੁਡਵਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਨੂੰ ਹੀ ਜ਼ਖਮੀ ਕਰ ਦਿੱਤਾ। ਸਰਕਾਰੀ ਹਸਪਤਾਲ ਦੇ ਡਾਕਟਰ ਨੇ ਕਿਹਾ ਕਿ ਸਾਡੇ ਕੋਲ ਇੱਕ ਜ਼ਖਮੀ ਵਿਅਕਤੀ ਆਇਆ ਹੈ, ਜਿਸ ਦੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਹੋਇਆ ਲੱਗਦਾ ਹੈ। ਅਸੀਂ ਉਸ ਦਾ ਇਲਾਜ ਕਰ ਰਹੇ ਹਾਂ। ਮੌਕੇ ਤੇ ਪਹੁੰਚੇ ਜਾਂਚ ਅਧਿਕਾਰੀ ਬਲਦੇਵ ਸਿੰਘ ਨੇ ਦੱਸਿਆ ਕਿ ਕੰਟਰੋਲ ਰੂਮ ਨੰਬਰ ਤੇ ਫੋਨ ਆਇਆ ਸੀ ਕਿ ਗੌਂਸਪੁਰਾ ਵਿਖੇ ਦੋ ਧਿਰਾਂ ਵਿੱਚ ਝਗੜਾ ਹੋ ਰਿਹਾ ਹੈ। ਬਿਆਨ ਦਰਜ ਕਰਕੇ ਅਗਲੀ ਕਾਰਵਾਈ ਕਰਾਂਗੇ।
ਨਿਸ਼ਾ। ਗੌਂਸਪੁਰੇ ਰਹਿੰਦੇ ਭਾਜੀ ਅਸੀਂ। ਇੱਥੇ ਲੜਾਈ ਬੜੀ ਹੋਣ ਡਈ ਤੇ ਬਾਹਰ ਗਏ, ਲੜਾਈ ਛਡਾਉਣ ਹੀ ਗਏ ਤੇ ਉਹਨਾਂ ਨੇ ਵੱਢ ਫੱਟ ਦਿੱਤਾ। ਘਰੇ ਰੋਟੀ ਰਾਟੀ ਬਣਾਉਣ ਡੇ ਹਾਂ ਆਪਾਂ ਤੇ ਇਹੋ ਗੱਲ ਬਸ ਹੋਈ ਆ। ਉਹ ਵੱਢ ਵੁੱਢ ਕੇ ਸੁੱਟ ਗਏ ਆ। ਦੁਪਹਿਰ ਦੀ ਲੜਾਈ ਹੋਣ ਡਈ 3 ਵਜੇ ਦੀ। ਇਹੋ ਗੱਲਾਂ ਹੋਈਆਂ ਬਸ। ਇੱਥੇ ਗੌਂਸਪੁਰੇ ਹੋਈ ਜੇ, ਗੌਂਸਪੁਰੇ। ਇਹੋ ਕ੍ਰਿਸ਼ਨਾ ਦੇ ਮੁੰਡੇ ਸੀ ਕੁਛ ਤੇ ਕੁਛ ਹੋਰ ਜਾਤਾਂ ਦੇ ਮੁੰਡੇ ਸੀ ਵਾਹਵਾ। ਪੂਲੇ ਦੇ ਪੋਤਰੇ ਕੋਈ। ਹਾਂਜੀ। ਇਹ ਮੇਰੇ ਘਰ ਵਾਲੇ ਆ। ਇਹ ਕਿ ਇਸ ਤਰ੍ਹਾਂ ਬਾਹਰ ਨਿਕਲੇ ਆ, ਗਾਂਹ ਦੌੜ ਗਏ ਆ ਮਾਰਨ ਤੇ ਉਹ ਘਰੇ ਆਣ ਕੇ ਪੈ ਗਏ ਆ ਮੁੜ ਕੇ ਇਹਨੂੰ ਵੀ ਨਾਲ ਹੀ। ਹਾਂਜੀ, ਹਾਂਜੀ। ਸਾਡਾ ਕੋਈ ਨਹੀਂ ਹੋਰ ਵਿੱਚ ਰੋਲੇ ਨੂੰ ਘਰੇ ਵੱਢ ਗਏ ਆਣ ਕੇ। ਹਾਂਜੀ, ਹੋਰ ਦੀ ਲੜਾਈ ਹੋਣ ਡਈ ਆ, ਦੱਸਦੇ ਨਹੀਂ ਆ। ਹਾਂਜੀ, ਛਡਾਣ ਹੀ ਗਏ ਆ। 40-50 ਜਣੇ ਸੀ। ਹਾਂ, ਦਾਤਰ ਵਗੈਰਾ ਸੀ ਉਹਨਾਂ ਕੋਲ, ਕਿਰਚਾਂ ਕੁਰਚਾਂ ਜਿਹੀਆਂ ਸੀ, ਦਾਤਰ ਦੂਤਰ ਹੀ ਇਹੋ ਹੀ ਬਸ।
ਨਾਮ ਮੇਰਾ ਬਲਵਿੰਦਰ ਮਸੀਹ ਹੈ, ਪਿੰਡ ਮੇਰਾ ਗੌਂਸਪੁਰਾ ਹੈ। ਲੜਾਈ ਦੋ ਧਿਰਾਂ ਦੀ ਹੋਣ ਡਈ ਤੇ ਆਵਾਜ਼ ਸੁਣ ਕੇ ਮੈਂ ਛਡਾਉਣ ਗਿਆ ਵਾਂ ਤੇ ਛਡਾਉਣ ਦੇ ਨਾਲ ਹੀ ਪੂਲੇ ਦੇ ਪੋਤਰੇ ਆ, ਲਾਲੀ ਦਾ ਮੁੰਡਾ ਤੇ ਬਾਲੇ ਦੇ ਨਿਆਣੇ ਨੇ ਤੇ ਫੌਜੀ ਲੰਗੇ ਦੇ ਨਿਆਣੇ ਨੇ, ਇਹਨਾਂ ਮੇਰੇ ਤੇ ਹਮਲਾ ਕਰਤਾ ਜੀ ਤਿੰਨਾਂ ਜਾਣਿਆਂ। ਮੈਂ ਛਡਾਉਣ ਹੀ ਗਿਆ ਵੀ ਚਲੋ ਬੱਚੇ ਜੇ, ਨਾ ਲੜੋ ਤੁਸੀਂ, ਪਰ ਇਹ ਨਹੀਂ ਬਾਜ਼ ਆਏ, ਇਹਨਾਂ ਮੈਨੂੰ ਸੱਟਾਂ ਮਾਰਤੀਆਂ ਜਨਾਬ।
ਟੋਟਲ ਕਿੰਨੇ ਕੁ ਮੁੰਡੇ ਸੀਗੇ ਜਿਹਨਾਂ ਨਾਲ ਲੜਾਈ ਹੋਈ?
ਟੋਟਲ ਤੇ ਬੰਦੇ ਬੜੇ ਸੀ, ਪਰ ਤਿੰਨਾਂ ਜਾਣਿਆਂ ਮੇਰੇ ਸੱਟਾਂ ਮਾਰੀਆਂ।
ਅੰਦਾਜ਼ਾ ਫਿਰ ਕਿੰਨਾ ਹੋਏਗਾ?
ਹੋਣੇ 5-10।
ਕੀ ਕੀ ਹਥਿਆਰ ਸੀਗੇ?
ਉਹਨਾਂ ਕੋਲ ਦਾਤਰ, ਕਿਰਪਾਨਾਂ ਤੇ ਛਵੀਆਂ ਫੜੀਆਂ ਉਹਨਾਂ ਨੇ। ਤੇ ਮੈਂ ਇਹੋ ਹੀ ਕਿਹਾ ਵੀ ਨਾ ਲੜੋ ਤੁਸੀਂ, ਆਪਸ ਵਿੱਚ ਨਹੀਂ ਲੜੀਦਾ, ਪਰ ਉਹਨਾਂ ਨੇ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ।
ਕੀ ਕੀ ਮਾਰਿਆ ਤੁਹਾਡੇ?
ਮੇਰੇ ਆਹ ਦਾਤਰ ਮਾਰਿਆ ਜੀ ਸਿਰ 'ਤੇ, ਆਹ ਬਾਂਹ ਤੇ ਮਾਰਿਆ, ਉਂਗਲ ਤੇ ਮਾਰਿਆ, ਲੱਤ ਤੇ ਮਾਰਿਆ ਜਨਾਬ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ?
ਨਾ, ਮੇਰਾ ਉਹਨਾਂ ਨਾਲ ਕੋਈ ਜਾਤੀ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਪੁੱਛ ਕੇ ਵੇਖ ਲਓ ਪਿੰਡ ਚੋਂ ਵੀ।
ਸਿਰ ਛਡਾਉਣ ਗਏ ਸੀ?
ਬਸ ਖਾਲੀ ਛਡਾਉਣ ਗਏ ਆ।
ਹਾਂਜੀ।
ਹਾਂਜੀ, ਇਹ ਸਰ ਬਲਵਿੰਦਰ ਮਸੀਹ ਨਾਂ ਦਾ ਪੇਸ਼ੈਂਟ ਹੈ, ਸਨ of ਬਾਬੂ ਮਸੀਹ, ਤੇ ਗੌਂਸਪੁਰਾ ਤੋਂ ਰਹਿਣ ਵਾਲਾ ਹੈ। ਇਹ ਸਾਡੇ ਕੋਲ ਹੁਣੇ ਆਇਆ, ਕੋਈ 20-25 ਮਿੰਟ ਪਹਿਲਾਂ ਆਇਆ ਤੇ ਝਗੜੇ ਦਾ ਕੇਸ ਹੈਗਾ ਇਹ ਤੇ ਫਿਜ਼ੀਕਲ ਅਸਾਲਟ ਦਾ ਕੇਸ ਹੈ। ਕੋਈ 6 ਇੰਜਰੀ ਹੈਗੀਆਂ ਇਹਦੇ ਸਿਰ ਤੇ। ਇੱਕ ਮੇਨ ਇੰਜਰੀ ਇਹਦੀ ਹੈੱਡ ਦੀ ਹੈੱਡ ਇੰਜਰੀ ਹੈਗੀ ਆ, ਸ਼ਾਰਪ ਕੱਟ ਵੈਪਨ ਹੈਗਾ। ਤੇ
ਹਾਲਾਤ ਕੀ ਨੇ?
ਹਾਲਾਤ ਅੰਡਰ ਆਬਜ਼ਰਵੇਸ਼ਨ ਹੈ, ਤਾਂ ਠੀਕ ਹੈ, ਲੇਕਿਨ ਅੰਡਰ ਆਬਜ਼ਰਵੇਸ਼ਨ ਹੈ, ਟ੍ਰੀਟਮੈਂਟ ਕਰਦੇ ਪਏ ਆ ਉਹਦਾ, ਠੀਕ।
ਦੱਸਿਆ ਕੁਝ ਕਿ ਕਿਵੇਂ ਜੇ ਸੱਟਾਂ?
ਨਹੀਂ, ਇੰਨਾ ਨਹੀਂ ਉਹਨਾਂ ਨੇ ਕੁਝ ਵੀ ਦੱਸਿਆ ਇਹਦੇ ਬਾਰੇ ਕਿ ਕਿੱਦਾਂ ਲੱਗੀਆਂ ਸੱਟਾਂ, ਇਹਦੇ ਬਾਰੇ ਉਹਨਾਂ ਨੇ ਕੋਈ ਸਾਨੂੰ ਦੱਸਿਆ ਨਹੀਂ ਜ਼ਿਆਦਾ। ਹਾਂਜੀ, ਪੁੱਛਿਆ ਲੇਕਿਨ ਉਹਨਾਂ ਦੱਸਿਆ ਨਹੀਂ।
ਗੌਂਸਪੁਰੇ ਝਗੜਾ ਹੋਇਆ, ਇਹਨਾਂ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਵੀ ਇੱਥੇ ਕੋਈ ਝਗੜਾ ਹੋਇਆ। ਠੀਕ ਹੈ, ਅਸੀਂ ਪੁਲਿਸ ਆਪਣੀ ਪਾਰਟੀ ਲੈ ਕੇ ਮੌਕੇ ਤੇ ਆਏ ਹਾਂ। ਇੱਥੇ ਇਹ ਨਹੀਂ ਕਲੀਅਰ ਹੋਇਆ ਵੀ ਕੋਈ ਇੰਜਰਡ ਹੋਇਆ ਕਿ ਨਹੀਂ ਹੋਇਆ, ਪਰ ਬਾਕੀ ਜੇ ਕੋਈ ਇੰਜਰਡ ਹੋਇਆ ਹੋਏਗਾ, ਜੇ ਕੋਈ ਹਸਪਤਾਲ ਦਾਖਲ ਹੋਇਆ ਹੈਗਾ, ਤੇ ਉਹਦੇ ਮੁਤਾਬਕ ਬਿਆਨ ਲੈ ਕੇ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।